ਲਓ ਜੀ, ਬਾਹਰ ਮੀਂਹ ਦੇਖੋ ਤੁਸੀਂ, ਬਹੁਤ ਜ਼ਿਆਦਾ ਜ਼ੋਰ ਦੀ ਮੀਂਹ ਆਈ ਜਾਂਦਾ। ਸਵੇਰ ਦੇ ਸੱਤ ਵਜੇ ਹੋਏ ਨੇ, ਹਜੇ ਤੁਹਾਨੂੰ ਕੈਮਰੇ 'ਚ ਤਾਂ ਚਾਨਣ ਦਿਖਦਾ, ਅਦਰਵਾਈਜ਼ ਬਹੁਤ ਜ਼ਿਆਦਾ ਹਨੇਰਾ ਹੀ ਹੋਇਆ ਪਿਆ ਜਮੀ, ਦਿਨ ਦਿਹਾੜੇ ਹਨੇਰਾ ਹੋਇਆ ਪਿਆ। ਲਓ, ਹਨੇਰੀ ਵੀ ਬਹੁਤ ਆ ਰਹੀ ਹੈ ਤੇ ਮੀਂਹ ਵੀ ਬਹੁਤ ਆ ਰਿਹਾ। ਉਹ ਗੋਡ, ਅੰਦਰ ਨੂੰ ਆਈ ਜਾਂਦਾ। ਚਲ ਤੁਹਾਨੂੰ ਮੈਂ ਲਾਅਨ ਦਿਖਾਉਣੀ ਹੈ। ਲਓ ਜੀ, ਇੱਧਰ ਦੇਖੋ ਤੁਸੀਂ ਨਜ਼ਾਰਾ, ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ। ਉਹ ਜਦੋਂ ਸ਼ੈੱਡ ਤੇ ਪੈਂਦਾ ਨਾ ਤੇ ਆਵਾਜ਼ ਬਾਹਲੀ ਆਉਂਦੀ ਆ। ਵੈਸੇ ਪੈ ਵੀ ਬਹੁਤ ਰਿਹਾ ਮੀਂਹ ਤਾਂ। ਲਓ ਜੀ, ਉੱਠਦਿਆਂ ਸਾਰ ਹੀ ਮੀਂਹ ਆ ਗਿਆ। ਅੱਜ ਤਾਂ ਹਜੇ ਹੁਣੇ ਚਾਹ ਹੀ ਪੀਤੀ ਹੈ, ਥੋੜੀ ਦੇਰ ਹੋਈ ਹੈ ਉੱਠਿਆਂ ਨੂੰ, ਤੇ ਇੰਨੇ ਛੜਾਕੇ ਜ਼ੋਰ ਦੀ ਆਉਣ ਲੱਗ ਗਏ। ਠੰਡੀ ਠੰਡੀ ਹਵਾ ਹੈ, ਸਾਰੀ ਗਰਮੀ ਕੱਢ ਦੂ ਅੱਜ ਤਾਂ ਰੱਬ ਐਂ ਲੱਗਦਾ। ਬਹੁਤ ਵਧੀਆ ਲੱਗਦੇ ਆ। ਤੁਸੀਂ ਰੱਬ ਦੇ ਰੰਗ ਦੇਖੋ, ਇੰਨੀ ਗਰਮੀ ਸੀ ਤੇ ਹੁਣ ਐਂ ਲੱਗਦਾ ਵੀ ਇੰਨੀ ਠੰਡੀ ਹਵਾ ਵੀ ਠੰਡ ਲੱਗਦੀ ਹੈ। ਰੱਬ ਦੇ ਰੰਗ ਕਦੇ ਸ਼ਾਹ ਤੇ ਕਦੇ ਨੰਗ, ਹਨਾ। ਦੇਖੋ ਬਹਾਰ ਆਈ ਬੂਟੇ ਤੇ, ਐਨ ਨਾ ਫੁੱਲਾਂ ਨਾਲ ਲੱਦਿਆ ਹੀ ਪਿਆ ਬੂਟਾ। ਲਓ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਇੱਕ ਇਹਦੇ ਨਾਲ ਦਾ ਉਹ ਉੱਥੇ ਵੀ ਆ, ਉਹ ਦੇਖੋ ਸਾਹਮਣੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ ਸਾਢੇ ਨੌ, ਹੁਣ ਆਪਾਂ ਫ੍ਰੀ ਹੋਏ ਹਾਂ। ਅੱਜ ਆਪਣੇ ਗੈਸਟ ਆਏ ਹੋਏ ਸੀਗੇ, ਚਾਚਾ ਜੀ ਦਾ ਬੇਟਾ ਤੇ ਚਾਚਾ ਜੀ ਦੀ ਨੂੰਹ ਆਈ ਹੋਈ ਸੀ ਤੇ ਛੋਟਾ ਜਿਹਾ ਬੱਚਾ ਉਹਨਾਂ ਦਾ, ਹਨਾ, ਤੇ ਉਹ ਮਿਲਣ ਆਏ ਸੀ। ਐਕਚੁਅਲੀ ਨਾ ਇਸ ਵਾਰ ਸਾਡੇ ਤੋਂ ਨਹੀਂ ਜਾਇਆ ਗਿਆ ਹੈਗਾ। ਅੱਗੇ ਅਸੀਂ ਉਹਨਾਂ ਕੋਲੇ ਦੋ ਤਿੰਨ ਰਾਤਾਂ ਲਾ ਆਉਂਦੇ ਹੁੰਦੇ ਹਾਂ ਪਿੰਡ, ਪਰ ਇਸ ਵਾਰ ਸਾਡੇ ਤੋਂ ਜਾਇਆ ਨਹੀਂ ਗਿਆ। ਫਿਰ ਉਹਨਾਂ ਦਾ ਫੋਨ ਆਇਆ ਵੀ ਤੁਸੀਂ ਆਏ ਨਹੀਂ ਹੈਗੇ, ਤੇ ਫਿਰ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਹੀ ਸਾਨੂੰ ਆ ਕੇ ਮਿਲ ਜਾਓ, ਵੀ ਸਾਡੇ ਤੋਂ ਆਇਆ ਨਹੀਂ ਜਾਣਾ, ਕਿਉਂਕਿ ਛੁੱਟੀਆਂ ਹੁਣ ਖਤਮ ਹੋਣ ਨੂੰ ਹੈ ਜੀ। ਅਮ ਪੰਜ ਚਾਰ ਛੁੱਟੀਆਂ ਰਹਿ ਗਈਆਂ ਤੇ ਸਿਸਟਰ ਨੇ ਵੀ ਕੱਲ ਨੂੰ ਜਾਣਾ ਹੈਗਾ, ਤੇ ਇਸ ਕਰਕੇ ਸਾਡੇ ਤੋਂ ਤਾਂ ਜਾਣਾ ਮੁਸ਼ਕਿਲ ਸੀਗਾ, ਇਸ ਕਰਕੇ ਅਸੀਂ ਉਹਨਾਂ ਨੂੰ ਹੀ ਬੁਲਾ ਲਿਆ। ਤੇ ਉਹ ਆਏ ਹੋਏ ਨੇ ਤੇ ਹੁਣ ਰੋਟੀ ਵਗੈਰਾ ਬਣਾਈ ਸੀ, ਕਿਉਂਕਿ ਆਪਦੀ ਰੋਟੀ ਤਾਂ ਸਾਡੀ ਤਾਂ ਸੰਦੀਪ ਹੀ ਬਣਾ ਜਾਂਦੀ ਹੁੰਦੀ ਹੈ ਚਾਰ ਵਜੇ ਜਦੋਂ ਜਾਂਦੀ ਹੈ। ਤੇ ਅੱਜ ਫਿਰ ਮੈਂ ਉਹਨੂੰ ਮਨਾ ਕਰਤਾ ਸੀ, ਮੈਂ ਕਿਹਾ ਨਹੀਂ ਵੀ ਰੋਟੀ ਬਣਾ ਕੇ ਨਾ ਜਾਈਂ, ਵੀ ਅਸੀਂ ਆਪ ਰੋਟੀ ਬਣਾਵਾਂਗੇ ਅਗਲੇ ਦਿਨ। ਥੋੜੀ ਉਹ ਬਈਆਂ ਪਾਉਣੀਆਂ ਸੀਗੀਆਂ, ਆਟਾ ਉਟਾ ਗੁੰਨਿਆ ਪਿਆ ਸੀ, ਸਬਜ਼ੀ ਸੁਬਜ਼ੀ ਬਣੀ ਪਈ ਸੀ, ਦਾਲ ਬਣੀ ਪਈ ਸੀ। ਤੇ ਵਲੌਗ ਵੀ ਅੱਜ ਮੇਰੇ ਕੋਲ ਕੁਝ ਖਾਸ ਹੈ ਨਹੀਂ ਸੀਗਾ ਸ਼ੂਟ ਕਰਨ ਲਈ। ਤੇ ਮੈਂ ਨਾ ਤੁਹਾਨੂੰ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀਗੇ, ਇੱਕ ਭੈਣ ਦਾ ਨਾ ਕਮੈਂਟ ਮੈਨੂੰ ਆਇਆ, ਮੈਂ ਸਕਰੀਨਸ਼ਾਟ ਲਿਆ ਹੋਇਆ।
ਲਓ ਜੀ, ਇੱਕ ਭੈਣ ਦਾ ਆਇਆ ਸੀ, ਕਈ ਭੈਣਾਂ ਨੇ ਕਿਹਾ ਕਿ ਬਾਰਿਸ਼ ਸਾਡੇ ਵੱਲ ਹੋਈ ਹੈ ਹਨਾ। ਇੱਕ ਭੈਣ ਬਰਨਾਲੇ ਤੋਂ ਆ, ਉਹ ਕਹਿੰਦੇ ਵੀ ਸਾਡੇ ਬਰਨਾਲੇ ਵੱਲ ਘੱਟ ਹੋਈ ਹੈ, ਵੀਰਪਾਲ ਕੌਰ। ਗਗਨਮਾਨ ਦੀ ਆਈਡੀ ਤੋਂ ਆਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਘਾਹ ਦੇ ਉੱਪਰ ਨਾ ਸਪਰੇਅ ਕਰ ਦਿਓ। ਇੱਕ ਤਾਂ ਭੈਣੇ ਤੁਸੀਂ ਮੈਨੂੰ ਦੱਸੋ ਵੀ ਕਿਹੜੀ ਸਪਰੇਅ ਕਰਨੀ ਹੈਗੀ ਹੈ ਨਾ ਬੂਟੀ ਵਾਸਤੇ, ਜਿਹੜੀ ਘਾਹ ਦੇ ਵਿੱਚ ਨਿੱਕੀ ਨਿੱਕੀ ਬੂਟੀ ਹੋ ਜਾਂਦੀ ਹੈ। ਅਗਰ ਆਪਾਂ ਸਪਰੇਅ ਕਰਾਂਗੇ ਉਹਦੇ ਉਹਦੇ ਉੱਪਰ ਤੇ ਫਿਰ ਘਾਹ ਨਹੀਂ ਮੱਚੂਗਾ? ਵੀ ਮੈਨੂੰ ਇਹ ਤੁਸੀਂ ਦੱਸਿਓ ਜ਼ਰੂਰ, ਮੈਨੂੰ ਸਮਝ ਨਹੀਂ ਆਈ ਹੈਗੀ ਇਸ ਗੱਲ ਦੀ। ਨੈਕਸਟ ਹੈਗਾ ਅੰਮ੍ਰਿਤਪਾਲ ਸਿੰਘ ਦੀ ਆਈਡੀ ਤੋਂ ਭੈਣ ਹੈਗੇ ਨੇ, ਉਹਨਾਂ ਨੇ ਲਿਖਿਆ, ਜਸਕਰਨ ਤੁਹਾਡਾ ਘਰ ਬਹੁਤ ਸੋਹਣਾ। ਭੈਣੇ ਗੱਲ ਪਤਾ ਕੀ ਹੈ, ਮੈਂ ਤੁਹਾਡੇ ਇਸੇ ਤੇ ਹੀ ਅੱਜ ਵਲੌਗ ਬਣਾਉਣਾ ਸੀਗਾ। ਮੈਂ ਜਦੋਂ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ, ਉਹਦੇ 'ਚ ਸੀਗਾ ਕਿ ਘਰ ਜਿਹੜੇ ਇੱਟਾਂ ਜਾਂ ਵੱਟਿਆਂ ਦੇ ਬਣੇ ਘਰ ਨੂੰ ਘਰ ਨਹੀਂ ਕਹਿੰਦੇ ਹਨਾ। ਘਰ ਉਹ ਹੁੰਦੇ ਆ ਜਿੱਥੇ ਮਾਂ ਬਾਪ, ਹਸਬੈਂਡ ਵਾਈਫ, ਦਾਦਾ ਦਾਦੀ, ਭੈਣ ਭਰਾ ਤੇ ਬੱਚਿਆਂ ਦਾ ਆਪਸ 'ਚ ਪਿਆਰ ਹੋਵੇ ਹਨਾ, ਸਾਰਾ ਪਰਿਵਾਰ ਇਕੱਠਾ ਰਹੇ, ਉਸ ਨੂੰ ਅਸੀਂ ਘਰ ਕਹਿੰਦੇ ਹੁੰਦੇ ਆ। ਤੇ ਇੱਟਾਂ ਵੱਟਿਆਂ ਦੇ ਸੱਚੀ ਮੈਨੂੰ ਹੁਣ ਉਹ ਗੱਲਾਂ ਯਾਦ ਆਉਂਦੀਆਂ ਨੇ ਵੀ ਜਦੋਂ ਪੜ੍ਹਦੇ ਸੀ ਉਦੋਂ ਇਹ ਚੀਜ਼ਾਂ ਅਸੀਂ ਪੜ੍ਹੀਆਂ ਨੇ ਤੇ ਹੁਣ ਉਹ ਗੱਲਾਂ ਯਾਦ ਆਉਂਦੀਆਂ ਨੇ। ਸੱਚੀ ਹੀ ਘਰ ਆ ਜਿਹੜੇ ਉਹ ਇੱਟਾਂ ਵੱਟਿਆਂ ਦੇ ਘਰ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਸੋਹਣੇ ਘਰ ਨਹੀਂ ਕਹਿ ਸਕਦੇ। ਠੀਕ ਹੈ ਕਿ ਇੱਟਾਂ ਵੱਟਿਆਂ ਦਾ ਬਣਿਆ ਹੋਇਆ ਸੋਹਣਾ ਘਰ ਹੈਗਾ, ਪਰ ਇਹਦੇ ਵਿੱਚ ਵਸਣ ਵਾਲੇ ਜਿਹੜੇ ਇਨਸਾਨ ਨੇ ਉਹ ਬਹੁਤ ਘੱਟ ਨੇ ਹਨਾ। ਜਿਵੇਂ ਇੱਕ ਜਿਹੜੇ ਛੱਡ ਕੇ ਚਲੇ ਗਏ ਨੇ, ਜਿਹੜੇ ਘਰ ਦੇ ਮੋਢੀ ਸੀਗੇ, ਜਿਹੜੇ ਛੱਡ ਕੇ ਚਲੇ ਗਏ ਨੇ, ਉਹਨਾਂ ਬਿਨਾਂ ਇਹ ਘਰ ਹੈ ਜਿਹੜਾ ਉਹ ਮੈਨੂੰ ਘਰ ਨਹੀਂ ਲੱਗਦਾ ਔਰ ਮੈਨੂੰ ਸੋਹਣਾ ਨਹੀਂ ਲੱਗਦਾ, ਸੁੰਨਾ ਲੱਗਦਾ ਹੈ। ਤੇ ਆਦੇਸ਼ ਹੈ ਜਿਹੜਾ ਉਹ ਬਾਹਰ ਚਲੇ ਗਿਆ। ਜੇ ਆਦੇਸ਼ ਇੱਥੇ ਹੋਵੇ ਫਿਰ ਵੀ ਇਹ ਘਰ ਨੂੰ ਚਾਰ ਚੰਨ ਲੱਗ ਜਾਣੇ, ਬਹੁਤ ਸੋਹਣਾ ਲੱਗੂਗਾ ਫਿਰ ਹਨਾ, ਜਦੋਂ ਆਊਗਾ ਫਿਰ ਬਹੁਤ ਸੋਹਣਾ ਲੱਗੂਗਾ। ਪਹਿਲਾਂ ਅਸੀਂ ਦੋਨੋਂ ਹੁੰਦੇ ਸੀ ਹਸਬੈਂਡ ਵਾਈਫ, ਆਦੇਸ਼ ਤੇ ਪਾਪਾ ਹੁੰਦੇ ਸੀ, ਉਦੋਂ ਹਰ ਚੀਜ਼ ਸੋਹਣੀ ਲੱਗਦੀ ਸੀ, ਘਰ ਵਧੀਆ ਲੱਗਦਾ ਸੀ ਤੇ ਪੂਰਾ ਉਹਨੂੰ ਐ ਟਿਪ ਟੌਪ ਕਰਕੇ ਰੱਖਣਾ, ਚਮਕਾ ਕੇ ਰੱਖਣਾ, ਕਿਉਂਕਿ ਉਹ ਸਫਾਈ ਪਸੰਦ ਸੀ। ਇੱਕ ਵਾਈਫ ਹੈ ਨਾ ਜਿਹੜੀ, ਉਹ ਹਮੇਸ਼ਾ ਆਪਣੇ ਹਸਬੈਂਡ ਲਈ ਜਾਂ ਬੱਚਿਆਂ ਲਈ ਕੰਮ ਕਰਦੀ ਹੈ। ਜੇ ਉਹਦਾ ਹਸਬੈਂਡ ਸਫਾਈ ਪਸੰਦ ਹੈ ਤਾਂ ਵਾਈਫ ਨੂੰ ਹੁੰਦਾ ਕਿ ਮੈਂ ਹਰ ਚੀਜ਼ ਸਾਫ਼ ਸੁਥਰੀ ਰੱਖਾਂ, ਉਹਨਾਂ ਨੂੰ ਚੰਗਾ ਲੱਗਦਾ। ਖਾਣ ਪੀਣ ਦਾ ਵੈਸੇ ਸ਼ੌਕ ਨਹੀਂ ਸੀਗਾ, ਘੱਟ ਖਾਣ ਦੇ ਸ਼ੌਕੀਨ ਸੀਗੇ, ਘੱਟ ਤੋਂ ਘੱਟ ਖਾਣ ਦੇ ਸ਼ੌਕੀਨ ਸੀਗੇ। ਤੇ ਪਰ ਜਿਵੇਂ ਬਰਤਨ ਵਗੈਰਾ ਉਹ ਕਹਿੰਦੇ ਸੀਗੇ ਵੀ ਨਹੀਂ ਕਿਸੇ ਤੋਂ ਸਾਫ਼ ਕਰਾਉਣੇ, ਖੁਦ ਹੀ ਕਰਨੇ ਨੇ। ਅਸੀਂ ਕਿਚਨ 'ਚ ਕਦੇ ਕਿਸੇ ਤੋਂ ਕੰਮ ਨਹੀਂ ਸੀ ਕਰਵਾਇਆ, ਕਿਸੇ ਮੇਡ ਤੋਂ ਕੰਮ ਨਹੀਂ ਸੀ ਕਰਵਾਇਆ, ਕਿਉਂਕਿ ਮੈਂ ਤਾਂ ਉਦੋਂ ਕੱਪੜਿਆਂ ਦਾ ਕੰਮ ਨਹੀਂ ਸੀ ਕਰਦੀ, ਸਿਰਫ ਜੌਬ ਕਰਦੀ ਸੀ। ਪਰ ਉਹ ਨਾ ਮੈਂ ਉਦੋਂ ਸ਼ੌਕ ਨਾਲ ਕੰਮ ਕਰਦੀ ਸੀ ਕਿ ਮੇਰੇ ਹਸਬੈਂਡ ਨੂੰ ਜਿਹੜੇ ਬਰਤਨ ਹੈ ਕਿਸੇ ਦੇ ਸਾਫ਼ ਕੀਤੇ ਹੋਏ ਪਸੰਦ ਨਹੀਂ, ਉਹ ਮੇਰੀ ਸਾਫ਼ ਕੀਤੇ ਪਸੰਦ ਕਰਦੇ ਨੇ, ਤਾਂ ਮੈਂ ਸ਼ੌਕ ਨਾਲ ਕਰਦੀ ਸੀ। ਉਹਨਾਂ ਨੂੰ ਮੇਰੇ ਹੱਥ ਦੀ ਰੋਟੀ ਸਬਜ਼ੀ ਪਸੰਦ ਹੈ ਤਾਂ ਮੈਂ ਸ਼ੌਕ ਨਾਲ ਕਰਦੀ ਸੀ। ਆਪਾਂ ਲੇਡੀਜ਼ ਹੁੰਦੀਆਂ ਨੇ ਨਾ ਜਿਹੜੀਆਂ, ਉਹ ਆਪਾਂ ਆਪਣੇ ਲਈ ਕਦੇ ਵੀ ਨਹੀਂ ਕੰਮ ਕਰਦੀਆਂ, ਆਪਣੇ ਲਈ ਕਦੇ ਵੀ ਫੁਲਕਾ ਨਹੀਂ ਬਣਾਉਂਦੀਆਂ। ਆਪਾਂ ਕੰਮ ਕਰਦੇ ਹਾਂ ਜਾਂ ਆਪਣੇ ਹਸਬੈਂਡ ਲਈ ਜਾਂ ਆਪਣੇ ਬੱਚਿਆਂ ਲਈ। ਦੇਖੋ ਬੱਚਾ ਬਾਹਰ ਹੈ ਤੇ ਹਸਬੈਂਡ ਵੈਸੇ ਹੀ ਛੱਡ ਕੇ ਚਲੇ ਗਏ, ਕਦੇ ਕਦੇ ਮਨ ਆ ਜਿਹੜਾ ਉਹ ਖਰਾਬ ਹੋ ਜਾਂਦਾ। ਵੈਸੇ ਮੈਂ ਕਾਫੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ, ਪਰ ਕਦੇ ਕਦੇ ਹੋ ਜਾਂਦਾ ਹੈ ਨਾ।
ਤੇ ਇਸ ਕਰਕੇ ਜਿਹੜਾ ਉਹ ਸ਼ੌਕ ਸੀਗੇ ਉਹ ਸਾਰੇ ਖਤਮ ਹੋ ਗਏ ਨਾਲ ਹੀ, ਹਨਾ। ਨਾ ਤਾਂ ਅਸੀਂ ਆਪਣੇ ਲਈ ਬਣਾਉਣੇ ਆ, ਤੁਹਾਨੂੰ ਵੀ ਪਤਾ ਹੀ ਹੈਗਾ ਕਿ ਲੇਡੀਜ਼ ਆਪਣੇ ਲਈ, ਜੇ ਘਰ ਦੇ ਵਿੱਚ ਬੱਚੇ ਨਾ ਹੋਣ ਜਾਂ ਹਸਬੈਂਡ ਨਾ ਹੋਣ, ਕਿਤੇ ਗਏ ਹੋਏ ਹੋਣ, ਹਨਾ। ਜਦੋਂ ਚਲੇ ਜਾਂਦੇ ਸੀ ਕਿਤੇ, ਜਿੰਨਾ ਚਿਰ ਉਹ ਆਉਂਦੇ ਨਹੀਂ ਸੀ ਚਾਹ ਨਹੀਂ ਸੀ ਪੀਂਦੀ। ਸਾਰੀਆਂ ਲੇਡੀਜ਼ ਦਾ ਮੈਨੂੰ ਪਤਾ ਹੀ ਹਾਲ ਹੁੰਦਾ, ਜਿੰਨਾ ਚਿਰ ਹਸਬੈਂਡ ਘਰ ਨਾ ਆਵੇ, ਬਾਹਰ ਗਿਆ ਹੋਵੇ ਕਿਤੇ, ਉਹ ਨਾ ਰੋਟੀ ਬਣਾਉਂਦੀ ਹੈ ਨਾ ਉਹ ਚਾਹ ਬਣਾਉਂਦੀ ਹੈ, ਹਨਾ। ਤੇ ਇਸ ਕਰਕੇ ਅਸੀਂ ਜੋ ਕੰਮ ਕਰਦੇ ਆ ਨਾ, ਉਹ ਅਸੀਂ ਆਪਣੇ ਹਸਬੈਂਡ ਲਈ ਜਾਂ ਬੱਚਿਆਂ ਲਈ ਕਰਦੇ ਆ। ਜੇ ਘਰ 'ਚ ਬੱਚੇ ਹੋਣ, ਆਪਾਂ ਬੱਚਿਆਂ ਲਈ ਬਣਾਈ ਜਾਂਦੇ ਆ। ਤੇ ਇਸ ਕਰਕੇ ਇਹ ਘਰ ਹੈ ਨਾ ਜਿਹੜਾ, ਇਹ ਮੈਨੂੰ ਉਹਨਾਂ ਤੋਂ ਬਿਨਾਂ ਇਹ ਸੋਹਣਾ ਨਹੀਂ ਲੱਗਦਾ। ਤੇ ਜਾਂ ਆਦੇਸ਼ ਇੱਥੇ ਹੋਵੇ ਤੇ ਫਿਰ ਵੀ ਇਹ ਘਰ ਬਹੁਤ ਖੂਬਸੂਰਤ ਹੋ ਜਾਊਗਾ। ਤੇ ਮੈਂ ਬਸ ਅੱਜ ਮੈਨੂੰ ਲੱਗਦਾ ਕੋਈ ਜ਼ਿਆਦਾ ਗੱਲਾਂ ਨਹੀਂ ਕਰ ਸਕਦੀ ਤੁਹਾਡੇ ਨਾਲ। ਮੈਂ ਸਿਰਫ ਇੱਕ ਕਮੈਂਟ, ਭੈਣ ਦਾ ਕਮੈਂਟ ਆਇਆ, ਬਹੁਤ ਅੱਛਾ ਕਮੈਂਟ ਆਇਆ, ਮਾਈਂਡ ਨਹੀਂ ਮੈਂ ਕਰ ਰਹੀ, ਉਹਨਾਂ ਨੇ ਆਪਦੇ ਵੱਲੋਂ ਬਹੁਤ ਗੁੱਡ ਕਮੈਂਟ ਕੀਤਾ ਹੈਗਾ। ਘਰ ਬਹੁਤ ਸੋਹਣਾ ਹੈ, ਨੋ ਡਾਊਟ ਘਰ ਅੱਛਾ ਹੈ, ਗ੍ਰੀਨਰੀ ਹੈ, ਵੱਡਾ ਸਾਰਾ ਲਾਨ ਹੈ, ਸਭ ਕੁਝ ਹੈ, ਹਨਾ। ਜੋ ਆਪਾਂ ਨੂੰ ਘਰ ਦੇ ਵਿੱਚ ਚਾਹੀਦਾ ਹੁੰਦਾ ਉਹ ਸਾਰਾ ਕੁਝ ਹੈਗਾ। ਮੈਨੂੰ ਲੱਗਦਾ ਜੋ ਵੀ ਆਪਾਂ ਨੂੰ ਘਰ ਦੇ ਵਿੱਚ ਰਹਿਣ ਲਈ ਕਮਰਾ ਚਾਹੀਦਾ ਹੈ, ਕਿਚਨ ਚਾਹੀਦੀ ਹੈ, ਵਾਸ਼ਰੂਮ ਚਾਹੀਦੀ ਹੈ, ਸਭ ਦੇ ਘਰਾਂ 'ਚ ਹੈ। ਕਿਸੇ ਦੇ ਘਰ 'ਚ ਪੱਥਰ ਲੱਗਿਆ, ਕਿਸੇ ਦੇ ਘਰ 'ਚ ਇੱਟਾਂ ਦੀ ਫਰਸ਼ ਲੱਗੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੋਈ ਬਾਹਲਾ ਫਰਕ ਪੈਂਦਾ। ਉਹ ਗੱਲਾਂ ਮੈਂ ਹੁਣ ਮਹਿਸੂਸ ਕਰਦੀ ਹਾਂ। ਪਹਿਲਾਂ ਜਦੋਂ ਅਸੀਂ ਘਰ ਬਣਾਇਆ ਸੀ ਨਾ ਸੰਗਰੂਰ, ਤੇ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਕਿ ਬਹੁਤ ਸੋਹਣਾ ਘਰ ਬਣਾਉਣਾ, ਔਰ ਆਦੇਸ਼ ਦੇ ਪਾਪਾ ਨੇ ਪੂਰੇ ਦੋ ਸਾਲ ਲਾ ਕੇ ਉਹ ਘਰ ਬਣਾਇਆ ਸੀਗਾ ਤੇ ਦਿਨ ਰਾਤ ਮਿਹਨਤ ਕਰਕੇ, ਹਨਾ, ਵੀ ਉਹਨਾਂ ਨੇ ਪਹਿਲਾਂ ਸਵੇਰੇ ਉੱਠ ਕੇ ਜਲਦੀ ਆਉਣਾ ਤੇ ਉੱਥੇ ਪਾਣੀ ਵਗੈਰਾ ਲਾਉਣਾ, ਉਹਨਾਂ ਨੂੰ ਕੰਧਾਂ ਤੇ ਪਾਣੀ ਪੂਣੀ ਪਾਉਣਾ। ਕਹਿ ਦਿੰਦੇ ਵੀ ਮਜ਼ਦੂਰ ਜਾਂ ਮਿਸਤਰੀ ਜਿਹੜੇ ਜ਼ਿਆਦਾ ਪਾਣੀ ਨਹੀਂ ਲਾਉਂਦੇ, ਇੱਟਾਂ ਪੱਕਦੀਆਂ ਨਹੀਂ ਹੈਗੀਆਂ, ਫਿਰ ਪਲਸਤਰ ਸਹੀ ਨਹੀਂ ਹੁੰਦਾ। ਫਿਰ ਉਹਨਾਂ ਨੇ ਤਿਆਰ ਹੋ ਕੇ ਫਿਰ ਕਾਲਜ ਜਾਣਾ, ਕਾਲਜ ਤੋਂ ਆ ਕੇ ਦੁਪਹਿਰੇ ਫੇਰ ਜਾਣਾ, ਹਨਾ। ਗਰਮੀ ਸਰਦੀ ਕਦੇ ਨਾ ਦੇਖੀ, ਬੜੇ ਹੀ ਸ਼ੌਕ ਨਾਲ ਘਰ ਬਣਾਇਆ। ਦਿੱਲੀ ਤੋਂ ਸਮਾਨ ਲੈ ਕੇ ਆਏ, ਲੁਧਿਆਣੇ ਤੋਂ ਸਮਾਨ ਲੈ ਕੇ ਆਏ, ਪੱਥਰ ਉਹਨਾਂ ਨੇ ਮਕਰਾਣੇ ਤੋਂ ਵੀ ਲੈ ਕੇ ਆਏ, ਉਸ ਤੋਂ ਬਾਅਦ ਜਿਹੜਾ ਕੋਟਾ ਲਾਇਆ ਨਾ ਅਸੀਂ ਵਿਹੜੇ 'ਚੋਂ, ਕੋਟੇ ਤੋਂ ਜਾ ਕੇ ਲੈ ਕੇ ਆਏ। ਬੜੀ ਦੂਰੋਂ ਦੂਰੋਂ ਦਿੱਲੀ ਦੇ ਗੇੜੇ ਉਹਨਾਂ ਨੇ ਕਈ ਲਾਏ ਸੀਗੇ, ਬੜੀਆਂ ਚੀਜ਼ਾਂ ਉਹਨਾਂ ਨੇ ਦਿੱਲੀ ਤੋਂ ਖਰੀਦੀਆਂ ਸੀ। ਬੜੇ ਸ਼ੌਕ ਨਾਲ ਘਰ ਬਣਾਇਆ ਸੀ ਔਰ ਅਸੀਂ ਕਦੇ ਨਹੀਂ ਸੀ ਸੋਚਿਆ ਕਿ ਅਸੀਂ ਕਦੇ ਸੰਗਰੂਰ ਛੱਡਾਂਗੇ ਜਾਂ ਉਹ ਘਰ ਛੱਡਾਂਗੇ। ਬਸ ਉਹ ਪਰਮਾਤਮਾ ਨੂੰ ਪਤਾ ਸਾਰਾ ਕੁਝ, ਉਹਦੀ ਰਜ਼ਾ ਵਿੱਚ ਹੀ ਹੋ ਰਿਹਾ ਜੋ ਵੀ ਕੁਝ ਹੋ ਰਿਹਾ। ਤੇ ਚਲੋ ਉਹ ਸਾਨੂੰ ਇੱਥੇ ਲੈ ਕੇ ਆਇਆ। ਘਰ ਨਹੀਂ ਮਾੜਾ, ਸਭ ਕੁਝ ਗੁੱਡ ਹੈ, ਸਭ ਕੁਝ ਓਕੇ ਹੈ, ਪਰ ਇਨਸਾਨਾਂ ਦੇ ਨਾਲ ਘਰ ਹੁੰਦੇ ਨੇ, ਹਨਾ, ਮੈਂਬਰਾਂ ਦੇ ਨਾਲ, ਘਰ ਦੇ ਜੀਆਂ ਨਾਲ ਘਰ ਹੁੰਦੇ ਨੇ। ਤੇ ਜਦੋਂ ਆਦੇਸ਼ ਆਊਗਾ ਫਿਰ ਉਹਦੇ ਨਾਲ ਹੀ ਘਰ ਮੈਨੂੰ ਸੋਹਣਾ ਲੱਗੂਗਾ, ਉਹਦੇ ਨਾਲ ਘਰ 'ਚ ਰੌਣਕ ਹੋਊਗੀ। ਤੇ ਪਹਿਲਾਂ ਤਾਂ ਦੇਖੋ ਆਦੇਸ਼ ਦੇ ਪਾਪਾ ਬਿਨਾਂ ਘਰ 'ਚ ਰੌਣਕ ਨਹੀਂ ਹੈਗੀ, ਫਿਰ ਆਦੇਸ਼ ਚਲਿਆ ਗਿਆ, ਹਨਾ। ਹੁਣ ਜਿੰਨਾ ਚਿਰ ਉਹ ਨਹੀਂ ਆਉਂਦਾ ਓਨਾ ਚਿਰ ਸੁੰਨ ਸਰਾਈ ਹੈ, ਬਸ ਐਂ ਲਾ ਲਓ ਵੀ ਜਦੋਂ ਕੋਈ ਆ ਜਾਂਦਾ ਨਾ ਫਿਰ ਸਾਡਾ ਟਾਈਮ ਥੋੜਾ ਸੌਖਾ ਜਿਹਾ ਨਿਕਲ ਜਾਂਦਾ, ਜੀ ਜਿਹਾ ਲੱਗ ਜਾਂਦਾ। ਸਿਸਟਰ ਆਈ ਹੋਈ ਸੀ, ਸਾਡੇ ਵਿਆਹ ਵਰਗੇ ਦਿਨ ਲੰਘ ਗਏ ਵੀ ਇਕੱਠੇ ਤੁਰੇ ਫਿਰਨਾ, ਦੁਕਾਨ ਤੇ ਚਲੇ ਗਏ, ਘਰ ਆ ਗਏ, ਗੱਲਾਂ ਮਾਰ ਲਈਆਂ। ਹੁਣ ਇਹਨੇ ਚਲੀ ਜਾਣਾ ਹੈ ਤੇ ਚਲੋ ਚਾਚਾ ਜੀ ਦਾ ਬੇਟਾ ਆਇਆ, ਉਹਨੇ ਤਾਂ ਵਿਚਾਰੇ ਨੇ ਕੱਲ੍ਹ ਨੂੰ ਚਲੇ ਜਾਣਾ। ਕਿੰਨਾ ਕੁ ਚਿਰ ਕਿਸੇ ਕੋਲ, ਕਿਹਦੇ ਕੋਲੇ ਟਾਈਮ ਹੈ ਜੀ ਰਹਿਣ ਦਾ, ਹਨਾ। ਹੁਣ ਆਪਦਾ ਹੀ ਦੇਖ ਲਓ, ਆਪਦੇ ਤੋਂ ਨਹੀਂ ਕਿਤੇ ਜਾਇਆ ਜਾਂਦਾ। ਇਸ ਕਰਕੇ ਬਸ ਫਿਰ ਉਸ ਤੋਂ ਬਾਅਦ ਫਿਰ ਉਹੀ ਸਾਡਾ ਰੂਟੀਨ ਹੈ, ਸੁੰਨ ਸਰਾਂ ਚੁੱਪਚਾਪ ਅਸੀਂ ਬੈਠੇ ਰਹਿੰਦੇ ਹਾਂ ਤਾਂ। ਤੇ ਫਿਰ ਅਸੀਂ ਤਾਂ ਮਾਮੀ ਨੂੰ ਬੁਲਾ ਲੈਂਦੇ ਹਾਂ ਵੀ ਮਾਮੀ ਨੂੰ ਹੁਣ ਮੈਂ ਕਹੀ ਜਾਂਦੀ ਸੀ ਬੀਬੀ ਨੂੰ ਵੀ ਮਾਮੀ ਨੂੰ ਫੋਨ ਕਰ ਦੇ, ਮਾਮੀ ਆ ਜੂਗੀ, ਆਪਣਾ ਜਮਾਂ ਜੀ ਨਹੀਂ ਲੱਗਣਾ ਹੈਗਾ ਪਿੱਛੋਂ ਹਨਾ। ਤੇ ਮਾਮੀ ਤੇ ਮੈਨੂੰ ਬੀਬੀ ਕਰਕੇ ਵੀ ਹੁੰਦਾ ਵੀ ਮਾਮੀ ਤੇ ਬੀਬੀ ਫਿਰ ਆਪਸ 'ਚ ਗੱਲਾਂ ਗੁੱਲਾਂ ਕਰਦੀਆਂ ਰਹਿੰਦੀਆਂ ਨੇ ਰਾਤ ਨੂੰ ਬੈਠੀਆਂ, ਤੇ ਬੀਬੀ ਦਾ ਵੀ ਟਾਈਮ ਪਾਸ ਹੋ ਜਾਂਦਾ, ਨਹੀਂ ਤਾਂ ਫਿਰ ਨਾ ਬੀਬੀ ਨੂੰ ਵੀ ਬਹੁਤ ਔਖਾ ਲੱਗਦਾ। ਤੇ ਮੈਂ ਆਪਦਾ ਕੰਮ ਕਰਦੀ ਰਹਿੰਦੀ ਹਾਂ, ਜਿਵੇਂ ਮੇਰਾ ਤੁਹਾਨੂੰ ਪਤਾ ਹੀ ਹੈ, ਮੇਰਾ ਤਾਂ ਵੀਡੀਓ ਵਗੈਰਾ ਤੇ ਹੀ ਚੱਲਦਾ ਰਹਿੰਦਾ ਹੈਗਾ ਕੰਮ। ਕਦੇ ਸੂਟਾਂ ਵਾਲੀਆਂ ਵੀਡੀਓ ਬਣਾ ਲਈਆਂ, ਕਦੇ ਦੂਜੀ ਵੀਡੀਓ ਬਣਾ ਲਈ, ਸੂਟਾਂ ਦੇ ਮਤਲਬ ਆਰਡਰ ਆ ਗਏ, ਉਹਨਾਂ ਨਾਲ ਭੈਣਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਭੈਣਾਂ ਦੇ ਵੈਸੇ ਵੀ ਫੋਨ ਆਉਂਦੇ ਰਹਿੰਦੇ ਨੇ। ਇਸ ਕਰਕੇ ਫਿਰ ਮੈਂ ਕਹਿ ਦਿੰਦੀ ਹਾਂ ਵੀ ਮਾਮੀ ਨੂੰ ਫੋਨ ਕਰਕੇ ਮਾਮੀ ਨੂੰ ਬੁਲਾ ਲਾ ਹਨਾ। ਤੇ ਹੁਣ ਫਿਰ ਮੈਂ ਅੱਜ ਬੀਬੀ ਨੂੰ ਕਹੀ ਜਾਂਦੀ ਸੀ ਵੀ ਇਹਨੇ ਸਿਸਟਰ ਨੇ ਤਾਂ ਹੁਣ ਚਲੀ ਜਾਣਾ, ਬਲਕਰਨ ਨੇ ਤਾਂ ਚਲੀ ਜਾਣਾ, ਤੇ ਵੀ ਆਪਾਂ ਨੂੰ ਫੇਰ ਇਕੱਲਿਆਂ ਨੂੰ ਰਹਿਣਾ ਔਖਾ ਹੋ ਜਾਊਗਾ। ਮੈਂ ਨਾ ਪਸੀਨਾ ਆ ਰਿਹਾ ਮੈਨੂੰ, ਪਰ ਮੈਂ ਪੱਖਾ ਨਹੀਂ ਚਲਾ ਰਹੀ ਕਿਉਂਕਿ ਫਿਰ ਨਾ ਤੁਹਾਨੂੰ ਮੇਰੀ ਆਵਾਜ਼ ਨਹੀਂ ਆਉਂਦੀ। ਤੇ ਮੈਂ ਆਖਿਆ ਨਾ ਆਪਾਂ ਮਾਮੀ ਨੂੰ ਫੋਨ ਕਰ ਲਈਏ, ਕੱਲ੍ਹ ਨੂੰ ਫੋਨ ਕਰੀਂ ਵੀ ਮਾਮੀ ਆ ਜੇ, ਆਪਾਂ ਨੂੰ ਜਮਾਂ ਬਿਲਕੁਲ ਦਿਲ ਨਹੀਂ ਲੱਗਦਾ ਹੈਗਾ। ਸੋ ਬਸ ਲਾਸਟ ਤੇ ਮੈਂ ਇਹੀ ਕਹਿਣਾ ਚਾਹੂੰਗੀ, ਵੈਸੇ ਸਾਰੀਆਂ ਭੈਣਾਂ ਸਿਆਣੀਆਂ ਨੇ, ਸਭ ਨੂੰ ਪਤਾ ਹੈ, ਸਭ ਕੁਝ ਮੇਰੇ ਵਾਲੀ ਹਾਲਾਤਾਂ ਵਿੱਚੋਂ ਵੀ ਲੰਘ ਰਹੀਆਂ ਨੇ, ਕੁਝ ਮੇਰੇ ਵਾਲੇ ਹਾਲਾਤਾਂ ਤੋਂ ਵੀ ਬਦਤਰ ਹਾਲਾਤਾਂ ਚੋਂ ਲੰਘ ਰਹੀਆਂ ਨੇ ਹਨਾ। ਤੇ ਚਲੋ ਲੰਘਣਾ ਤਾਂ ਹੁੰਦਾ ਹੀ ਆ, ਜੋ ਪਰਮਾਤਮਾ ਦੀ ਰਜ਼ਾ ਹੈਗੀ ਹੈ, ਜੋ ਪਰਮਾਤਮਾ ਦਾ ਭਾਣਾ ਹੈਗਾ, ਉਹ ਅਸੀਂ ਖਿੜੇ ਮੱਥੇ ਮੰਨ ਰਹੇ ਹਾਂ। ਤੇ ਬਸ ਵਾਹਿਗੁਰੂ ਜੋ ਵੀ ਸਾਡੇ ਕੋਲੇ ਬਚਿਆ ਹੈਗਾ ਉਹਨੂੰ ਤੰਦਰੁਸਤ ਰੱਖੀ, ਉਹਨੂੰ ਅਸੀਂ ਸੰਭਾਲ ਕੇ ਰੱਖ ਸਕੀਏ, ਪਰਮਾਤਮਾ ਆਪਣੀ ਮਿਹਰ ਬਣਾ ਕੇ ਰੱਖੇ। ਚਲੋ ਠੀਕ ਹੈ ਜੀ, ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।